ਇੱਕ ਪਾਸੇ ਉਹ ਰਿਪੋਰਟਾਂ, ਉਹ ਮੈਗਜ਼ੀਨ ਦੀ ਖਰੜੇ, ਉਹ ਤਸਵੀਰਾਂ, ਉਹ ਦੋਸ਼, ਉਹ ਬਿਆਨੀਆਂ ਕਿ ਡੱਲੇਵਾਲ ਪੈਸੇ ਖਾ ਗਿਆ ਜੀ। ਡੱਲੇਵਾਲ ਕਹਿੰਦਾ ਸੂਈ ਦੇ ਨੱਕੇ ਜਿੰਨਾ ਵੀ ਜੇ ਗੜਬੜ ਕੀਤੀ ਹੋਵੇ ਤਾਂ ਮੈਂ ਜ਼ਿੰਮੇਵਾਰ ਹਾਂ ਜੀ। ਅਗਲੇ ਕਹਿੰਦੇ ਆਟਾ ਵੀ ਵੇਚਤਾ ਜੀ। ਉਹ ਕਹਿੰਦਾ ਜੇ ਵੇਚਿਆ ਵੀ ਹੋਊਗਾ ਤਾਂ ਉਹਦੇ ਵੱਟੇ ਦਾਲ ਲਿਆਂਦੀ ਹੋਊਗੀ ਭਾਈ, ਕਿਉਂਕਿ ਸਾਰਿਆਂ ਨੇ ਆਟਾ ਹੀ ਨਹੀਂ ਖਾਣਾ ਹੁੰਦਾ। ਹੁਣ ਇੱਧਰ ਇਹ ਮਸਲਾ ਗੰਭੀਰ ਚੱਲਿਆ ਆ ਰਿਹਾ, ਆਪਸ ਦੇ ਵਿੱਚ ਕਿਸਾਨੀ ਦੇ ਦੋਸ਼ ਪ੍ਰਤੀਦੋਸ਼ ਲੱਗ ਰਹੇ ਨੇ, ਇੱਕ ਐਸਕੇਐਮ ਹੋਰ ਜਨਮ ਸਕਦਾ। ਇੱਧਰ ਪਾਣੀਆਂ ਦਾ ਮਸਲਾ, ਕਿਸਾਨੀ ਮਸਲਾ ਹੈ ਨਾ, ਐਮਐਸਪੀ ਦਾ ਮਸਲਾ ਹੈ, ਆ ਅੱਗ ਨਾਲ ਨੁਕਸਾਨੇ ਗਏ ਖੇਤਾਂ ਦੀ ਫਸਲਾਂ ਦੀ, ਮੁੜ ਕੇ ਉਹਨਾਂ ਪਰਿਵਾਰਾਂ ਦੀ ਸੰਭਾਲਣ ਦਾ ਮਸਲਾ, ਕਿਸਾਨੀ ਮੂਹਰੇ ਨਿੱਤ ਦਿਨ ਚੁਣੌਤੀਆਂ ਨੇ। ਔਰ ਉਹਨਾਂ ਚੁਣੌਤੀਆਂ ਨਾਲ ਜਥੇਬੰਦੀਆਂ ਜੂਝਦੀਆਂ, ਜਿਹੜੀਆਂ ਮੁੱਦਿਆਂ ਲਈ ਜੂਝਦੀਆਂ ਸੀ, ਅੱਜ ਆਪਣੇ ਇਹਨਾਂ ਦੋਸ਼ਾਂ ਪ੍ਰਤੀਦੋਸ਼ਾਂ ਲਈ ਜੂਝ ਰਹੀਆਂ। ਕਿਸੇ ਸਮੇਂ ਦਿੱਲੀ ਤੋਂ ਪਰਤਦਿਆਂ ਹੋਏ ਡੱਲੇਵਾਲ ਹੋਰੀ ਅਜਿਹੇ ਦੋਸ਼ ਦੂਜੀਆਂ ਧਿਰਾਂ ਤੇ ਲਾਉਂਦੇ ਸੀ ਤੇ ਦੂਜੀਆਂ ਧਿਰਾਂ ਇਹਨਾਂ ਤੇ ਲਾਉਂਦੀ ਸੀ। ਉਹ ਗੱਲ ਮਾੜੀ ਠੰਡੀ ਮੱਠੀ ਹੋਈ ਤੇ ਆਹ ਮੋਰਚੇ ਲੱਗੇ ਜਿਹੜੇ ਚਾਰ ਸੌ ਦਿਨਾਂ ਤੋਂ ਉੱਪਰ ਚੱਲੇ। ਰਿਕਾਰਡ ਤੋੜਨਾ ਸੀ ਦਿੱਲੀ ਵਾਲਾ, ਤੋੜ ਲਿਆ, ਪਰ ਘਪਲਿਆਂ ਵਾਲਾ ਰਿਕਾਰਡ ਨਵਾਂ ਬਣ ਗਿਆ। ਜਾਂ ਇਹ ਹਵਾਈ ਗੱਲਾਂ ਨੇ ਜਾਂ ਇਹ ਬਦਨਾਮ ਕੀਤਾ ਜਾ ਰਿਹਾ, ਹੁਣ ਇਹ 'ਚ ਵੀ ਕਿਸੇ ਦੀ ਸਾਜ਼ਿਸ਼ ਹੈ। ਹੁਣ ਅਗਲੇ ਤਾਂ ਡੱਲੇਵਾਲ ਨੂੰ ਕਹੀ ਜਾਂਦੇ ਨੇ ਕਿ ਇਹ ਸਰਕਾਰ ਦਾ ਬੰਦਾ, ਡੱਲੇਵਾਲ ਕਹਿੰਦਾ ਨਹੀਂ ਜੀ ਕੋਈ ਗੱਲ ਨਹੀਂ, ਕਹਿੰਦੇ ਜੇ ਪੰਜਾਬ ਸਰਕਾਰ ਜਾਊਗੀ ਅਸੀਂ ਮੀਟਿੰਗ ਨਹੀਂ ਜਾਂਦੇ। ਬਿਲਕੁਲ ਜੀ, ਕਾਫੀ ਤਣਾਅ ਵਾਲੀ ਸਥਿਤੀ ਹੈ। ਚਾਰ ਤਰੀਕ ਨੂੰ ਕੇਂਦਰ ਨਾਲ ਬੈਠਕ ਹੈ ਤੇ ਜਥੇਬੰਦੀਆਂ ਦੇ ਵਿੱਚੋਂ ਡੱਲੇਵਾਲ ਹੋਰਾਂ ਦੀ ਧਿਰ ਨੇ ਕਿਹਾ ਕਿ ਸਾਡੀ ਸਾਂਝੀ ਰਾਏ ਹੈ ਕਿ ਜੇਕਰ ਇਹਦੇ ਵਿੱਚ ਪੰਜਾਬ ਦੇ ਨੁਮਾਇੰਦੇ ਬੈਠੇ ਫਿਰ ਅਸੀਂ ਬੈਠਕ ਦਾ ਹਿੱਸਾ ਨਹੀਂ ਬਣਾਂਗੇ। ਮਤਲਬ ਉਹ ਕਹਿੰਦੇ ਕਿ ਸਾਡੇ ਨਾਲ ਧੋਖਾ ਕੀਤਾ ਪੰਜਾਬ ਸਰਕਾਰ ਨੇ। ਮੇਰਾ ਪਹਿਲਾਂ ਵੀ ਇਹ ਸਵਾਲ ਸੀਗਾ ਕਿ ਕੀ ਜਥੇਬੰਦੀਆਂ ਰੋਟੀ ਨੂੰ ਉੱਚੀ ਕਹਿੰਦੀਆਂ ਨੇ? ਇਹਨਾਂ ਨੂੰ ਪਤਾ ਸੀ ਉਦਣ ਕੀ ਹੋਣ ਵਾਲਾ ਤੇ ਕਿਵੇਂ ਹੋਣ ਵਾਲਾ, ਔਰ ਇਹਨਾਂ ਨੂੰ ਇਹ ਵੀ ਪਤਾ ਹੈ ਕਿ ਪੰਜਾਬ ਸਰਕਾਰ ਚ ਇੰਨਾ ਦਮ ਨਹੀਂ ਕੋਈ ਕੱਲੀ ਆਪਣੇ ਸਿਰ ਤੇ ਕਰ ਜਾਵੇ। ਕੇਂਦਰ ਤੋਂ ਥਾਪੜਾ ਮਿਲਿਆ ਹੋਊ, ਕੇਂਦਰ ਤੋਂ ਇਸ਼ਾਰਾ ਮਿਲਿਆ ਹੋਊ, ਕੇਂਦਰ ਤੋਂ ਹੁਕਮ ਮਿਲਿਆ ਹੋਊ, ਉਹ ਸਾਰਾ ਕੁਝ ਹੋਇਆ। ਤੇ ਇੰਨੀਆਂ ਬੈਠਕਾਂ ਦੇ ਵਿੱਚ ਕੇਂਦਰ ਨੇ ਦਿੱਤਾ ਕੀ ਸਿਵਾਏ ਲੋਲੀਪੌਪ ਤੋਂ? ਤੇ ਕੁਝ ਧਿਰਾਂ ਤਾਂ ਕਹਿੰਦੀ ਇਸ ਬੈਠਕ 'ਚ ਜਾਣਾ ਹੀ ਨਹੀਂ ਬਣਦਾ। ਕੁਝ ਜਥੇਬੰਦੀਆਂ ਦਾ ਮੰਨਣਾ ਕਿ ਹੁਣ ਇਸ ਬੈਠਕ ਦਾ ਕੋਈ ਮਤਲਬ ਨਹੀਂ ਹੈ। ਕੁਝ ਧਿਰਾਂ ਕਹਿੰਦੀਆਂ ਨਹੀਂ ਜਾਵਾਂਗੇ, ਪਰ ਜੇ ਪੰਜਾਬ ਵਾਲੇ ਬੈਠੇ ਫਿਰ ਨਹੀਂ ਜਾਵਾਂਗੇ। ਤੇ ਇੱਧਰ ਸਾਡੇ ਕੁਝ ਮੀਡੀਆ ਸਾਥੀ ਨੇ ਜਿਨ੍ਹਾਂ ਦੀ ਉਹਨਾਂ ਮੰਤਰੀਆਂ ਨਾਲ ਗੱਲ ਹੋਈ, ਜਿਵੇਂ ਖੇਤੀਬਾੜੀ ਮੰਤਰੀ ਵੀ ਬੈਠਦੇ ਨੇ, ਫੂਡ ਸਪਲਾਈ ਵਾਲੇ ਮਹਿਕਮੇ ਨਾਲ ਸੰਬੰਧਿਤ ਮੰਤਰੀ ਵੀ ਬੈਠਦੇ ਨੇ, ਹੈ ਨਾ, ਵਿੱਤ ਮੰਤਰੀ ਵੀ ਬੈਠਦੇ ਨੇ, ਸਾਡੇ ਸੋ ਇਹ ਮੰਤਰੀ ਬੈਠਦੇ ਨੇ, ਫਿਰ ਉਹਨਾਂ ਨਾਲ ਉਹਨਾਂ ਦਾ ਅਮਲਾ ਫਲਾ ਸੈਕਟਰੀ ਇਹ ਉਹ ਸਾਰੇ ਵੀ ਜਾਂਦੇ ਨੇ। ਸੋ ਹੁਣ ਇਹਨਾਂ ਤਿੰਨਾਂ ਮੰਤਰੀਆਂ ਚੋਂ ਇੱਕ ਮੰਤਰੀ ਨਾਲ ਕਹਿੰਦੇ, ਚਾਹੇ ਉਹ ਖੁੱਡੀਆਂ ਨੇ, ਚਾਹੇ ਕਟਾਰੂ ਚੱਕ ਨੇ ਤੇ ਚਾਹੇ ਹਰਪਾਲ ਚੀਮਾ ਨੇ, ਇਹਨਾਂ ਨਾਲ ਸਾਡੇ ਇੱਕ ਪੱਤਰਕਾਰ ਸਾਥੀ ਦੀ ਗੱਲ ਹੋਈ ਤੇ ਉਸ ਗੱਲਬਾਤ ਦੇ ਵਿੱਚੋਂ ਕਹਿੰਦੇ ਉਹਨਾਂ ਮੰਤਰੀਆਂ ਨੇ ਕਿਹਾ ਕਿ ਪਹਿਲੀ ਗੱਲ ਤਾਂ ਭਾਈ ਅਸੀਂ ਕਿਸਾਨ ਜਥੇਬੰਦੀਆਂ ਦੇ ਸੱਦੇ ਤੇ ਨਹੀਂ ਜਾਂਦੇ ਉਸ ਬੈਠਕ 'ਚ, ਇਹਨਾਂ ਦੇ ਬੁਲਾਏ ਤੇ ਨਹੀਂ ਜਾਂਦੇ। ਕੇਂਦਰ ਤੈਅ ਕਰਦਾ ਸ਼ਡਿਊਲ, ਕੇਂਦਰ ਤੈਅ ਕਰਦਾ ਕਿ ਹਾਂ ਖੇਤੀਬਾੜੀ ਮੰਤਰੀ ਚਾਹੀਦਾ ਹੈ ਜਾਂ ਫੂਡ ਨਾਲ ਸੰਬੰਧਿਤ ਮੰਤਰੀ ਚਾਹੀਦਾ ਜਾਂ ਵਿੱਤ ਨਾਲ ਸਭ ਮਾਮਲਾ ਚਾਹੀਦਾ, ਅਸੀਂ ਤਾਂ ਜਾਂਦੇ ਹਾਂ। ਤੇ ਦੂਜਾ ਉਹ ਕਹਿੰਦੇ ਜੀ ਇਹਨਾਂ ਕੋਲ ਦਲੀਲ ਨਹੀਂ ਹੁੰਦੀ। ਜਿਹੜੀਆਂ ਇਹ ਪੰਜਾਬ ਦੇ ਮੰਤਰੀਆਂ ਦੀ ਇੱਕ ਪੰਜਾਬ ਦੇ ਇੱਕ ਪੱਤਰਕਾਰ ਨਾਲ ਹੋਈ ਗੱਲਬਾਤ ਦੇ ਹਵਾਲੇ ਨਾਲ ਮੈਂ ਗੱਲ ਕਰ ਰਿਹਾ, ਉਹ ਕਹਿੰਦੇ ਜੀ ਇਹਨਾਂ ਕੋਲ ਦਲੀਲ ਨਹੀਂ ਹੁੰਦੀ, ਦਲੀਲਾਂ 'ਚ ਤਾਂ ਇਹ ਮੰਤਰੀ ਸ਼ੰਤਰੀ ਇਹਨਾਂ ਨੂੰ ਧੋ ਦਿੰਦੇ ਨੇ, ਫਿਰ ਸਾਨੂੰ ਪੱਖ ਬਚਾਉਣਾ ਪੈਂਦਾ। ਤੇ ਇਸ ਲਈ ਕਹਿੰਦੇ ਕਿ ਫਿਰ ਹੁਣ ਤੁਸੀਂ ਸਾਡੇ ਤੋਂ ਬਿਨਾਂ ਜਾਣਾ ਤਾਂ ਚੱਲ ਜਾਓ, ਪਰ ਕੱਲ੍ਹ ਨੂੰ ਸ਼ਿਕਾਇਤ ਲੈ ਕੇ ਸਾਡੇ ਕੋਲ ਨਾ ਆਇਓ ਜੇ ਉੱਥੇ ਧੱਕਾ ਹੋ ਗਿਆ। ਮਤਲਬ ਪੰਜਾਬ ਸਰਕਾਰ ਡਰ ਦਿਖਾ ਰਹੀ ਹੈ ਜਥੇਬੰਦੀਆਂ ਨੂੰ, ਪੰਜਾਬ ਸਰਕਾਰ ਪੰਜਾਬ ਦੀਆਂ ਜਥੇਬੰਦੀਆਂ ਦੇ ਨੁਮਾਇੰਦਿਆਂ ਦੇ ਉੱਤੇ ਸਵਾਲ ਖੜ੍ਹੇ ਕਰ ਰਹੀ ਹੈ, ਉਹਨਾਂ ਦੀ ਸਮਝ ਤੇ ਸਵਾਲ ਖੜ੍ਹੇ ਕਰ ਰਹੀ ਹੈ। ਜਿਹੜੇ ਦਿੱਲੀ ਇੱਕ ਸਾਲ ਅੰਦੋਲਨ ਚਲਾ ਸਕਦੇ ਨੇ, ਜਿਹੜੇ ਕੇਂਦਰ ਨੂੰ ਆਡਾ ਟੱਕਰ ਦੇ ਸਕਦੇ ਨੇ, ਕੇਂਦਰ ਦੀਆਂ ਸਾਰੀਆਂ ਰਣਨੀਤੀਆਂ ਨੂੰ ਫੇਲ ਕਰਕੇ ਫੈਸਲਾ ਉਹਨਾਂ ਦਾ ਲਿਆ ਹੋਇਆ ਕਾਨੂੰਨ ਵਾਪਸ ਕਰਵਾ ਸਕਦੇ ਨੇ, ਉਹਨਾਂ ਨੂੰ ਹੁਣ ਸਮਝ ਨਹੀਂ ਹੈਗੀ ਕੇਂਦਰ ਨਾਲ ਗੱਲ ਕਰਨ ਦੀ। ਜਾਂ ਇਹ ਸਾਰੇ ਸਵਾਲਾਂ ਦਾ ਜਵਾਬ ਇੱਕੋ ਹੈ ਕਿ ਅਸੀਂ ਇੱਕ ਨਹੀਂ ਆ ਤਾਂ ਇਹ ਭੋਗ ਰਹੇ ਹਾਂ। ਜਥੇਬੰਦੀਆਂ ਇਹ ਸੋਚਣ ਕਿ ਏਕਤਾ ਦੀ ਤਾਕਤ ਨੂੰ ਇਹ ਪਹਿਚਾਣ ਨਹੀਂ ਰਹੀਆਂ, ਜਿਹੜੀਆਂ ਇਹ ਧਿਰਾਂ ਮੰਨਣ ਲੱਗੀਆਂ ਸੀ ਕਿ ਚਲੋ ਹੁਣ ਜੇ ਧੱਕਾ ਵਧੀਕੀ ਕਰਤੀ ਸਰਕਾਰਾਂ ਨੇ ਮਿਲ ਕੇ, ਉਹ ਤੋਂ ਬਾਅਦ ਘੱਟੋ ਘੱਟ ਇੱਕ ਝੰਡੇ ਥੱਲੇ ਸਾਂਝੇ ਮੋਰਚੇ ਦੇ ਰੂਪ ਦੇ ਵਿੱਚ ਮੁੜ ਕੇ ਇਕੱਠੇ ਹੋਣਗੇ, ਉਹਨਾਂ ਨਾਲ ਤਾਂ ਕੀ ਇਕੱਠਾ ਹੋਣਾ ਸੀ, ਇੱਕ ਹੋਰ ਐਸਕੇਐਮ ਨਿਕਲਣ ਦਾ ਰਾਹ ਤਿਆਰ ਹੋ ਗਿਆ। ਬਿਲਕੁਲ ਜੀ, ਆਉਂਦੇ ਸਮੇਂ 'ਚ ਇੱਕ ਹੋਰ ਐਸਕੇਐਮ ਜਨਮ ਲੈ ਸਕਦਾ ਹੈ, ਇਹਦੀ ਸੰਭਾਵਨਾ ਕਾਫੀ ਬਣ ਗਈ ਹੈ।